ਜਿਸ ਬੰਦੇ ਨੇ ਰੇਪ ਕੀਤਾ ਸੀਗਾ, ਉਹ ਬੰਦਾ ਸਾਡੇ ਪਿੰਡ ਦੇ ਵਿੱਚ ਰਹਿ ਕੇ ਗਿਆ, ਪਰਚਾ ਦਰਜ ਹੈ ਉਹਦੇ ਪਿੰਡ ਦੇ ਵਿੱਚ ਉਹਦੇ ਤੇ। ਕਿ ਉਹ ਬੰਦਾ ਤਰੀਕਾਂ ਭੁਗਤਦਾ ਸੀ ਉੱਥੇ। ਜਦੋਂ ਉਹਨੇ ਰੇਪ ਕੀਤਾ, ਉਹਦੇ ਪਿੰਡ ਦਿਆਂ ਨੇ ਫੜ ਕੇ ਉਹਦੀ ਲੱਤ ਤੋੜੀ। ਜਿਹੜੇ ਪੰਜਾਬੀਆਂ ਨੇ ਇਹ ਕੰਮ ਕੀਤਾ, ਉਹਨਾਂ ਨੂੰ ਇਹਨਾਂ ਨਾਲੋਂ ਵੀ ਸਰਕਤ ਜ਼ਿਆਦਾ ਹੋਣੀ ਚਾਹੀਦੀ ਆ।
ਕਾਂਡ ਹੋਏ ਆ।
ਨਹੀਂ ਜ਼ਿਆਦਾ ਛਿੱਤਰ ਪੈ ਜ਼ਿਆਦਾ ਛਿੱਤਰ ਪੈਂਦੀ ਤੋਂ ਵੀ ਵੱਧ ਉਹ
ਉਹਨਾਂ ਦੇ ਜਿਹੜੇ ਪੰਜਾਬੀਆਂ ਨੇ ਜਿਹੜੇ ਪੰਜਾਬੀਆਂ ਨੇ ਜਿਹੜੇ ਪੰਜਾਬੀਆਂ ਨੇ ਇਹ ਕੰਮ ਕੀਤਾ ਨਾ, ਉਹਨਾਂ ਦੇ ਜੁੱਤੀਆਂ ਸ਼ਰੇਆਮ ਮਾਰਨੀਆਂ ਚਾਹੀਦਾ ਸਾਨੂੰ ਪੰਜਾਬੀਆਂ ਨੂੰ ਵੀ। ਉਹ ਲਾਹਣਤੀਓ ਤੁਸੀਂ, ਪੰਜ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਹੋਵੇ, ਬਾਬੇ ਨਾਨਕ ਦਾ ਪੰਜਾਬ ਹੋਵੇ, ਗੁਰੂਆਂ ਪੀਰਾਂ ਦੀ ਧਰਤੀ ਹੋਵੇ, ਤੁਸੀਂ ਇਹ ਕੰਮ ਕਰਦੇ, ਤਿੰਨ ਤਿੰਨ ਜਾਣੇ ਲੋਕਾਂ ਦੇ ਬਲਾਤਕਾਰ ਕਰਦੇ ਫਿਰੋਂਗੇ। ਅੱਜ ਸਾਨੂੰ ਦੁਬਾਰਾ ਇਹੋ ਜਿਹੇ ਕੁੱਤੇ ਬੰਦਿਆਂ ਨੇ ਸਾਨੂੰ ਦੁਬਾਰਾ ਉਹ ਵੇਲਾ ਯਾਦ ਕਰਾ ਦਿੱਤਾ ਜਿਸ ਵੇਲੇ ਸਾਡੇ ਸਿੱਖਾਂ ਦੇ ਬੱਚਿਆਂ ਨੂੰ ਗਲਾਂ ਦੇ ਵਿੱਚ ਹਾਰ ਪਾ ਕੇ ਉਹਨਾਂ ਨੂੰ ਵੱਢ ਕੇ ਵੱਢ ਟੁੱਕ ਕੇ ਗਲਾਂ ਦੇ ਵਿੱਚ ਹਾਰ ਪਾਏ ਸੀ। ਸਾਨੂੰ ਉਹ ਵੇਲਾ ਚੇਤਾ ਕਰਾ ਦਿੱਤਾ ਇਹਨਾਂ ਨੇ। ਔਰ ਸਾਡੇ 'ਚ ਗਿੱਟਿਆਂ 'ਚ ਜਾਨ ਹੈ, ਅਸੀਂ ਖੜਾਂਗੇ, ਆਪਣੇ ਆਪਣੇ ਬੱਚਿਆਂ ਦੀ ਖਾਤਰ ਖੜਾਂਗੇ। ਭਾਜੀ ਰੂਹ ਕੰਬ ਜਾਂਦੀ ਯਾਰ, ਜਿਹੜਾ ਚਾਰ ਪੰਜ ਸਾਲ ਦਾ ਬੱਚਾ ਮਾਰਿਆ, ਉਹਨੂੰ ਮਾਰ ਕੇ ਉਹਨਾਂ ਨੇ ਉਹਦੇ ਰੋਡ ਦੇ ਦਿੱਤੀ ਬੈਕ ਹੋਲ ਦੇ ਵਿੱਚ। ਔਰ ਕੁਛ ਸਾਡੇ ਵੀਰ ਇਹ ਕਹਿ ਰਹੇ ਕਿ ਯਾਰ ਤੁਹਾਨੂੰ ਕੀ ਦੁੱਖ ਦਿੰਦੇ ਆ, ਸਾਡੇ ਬੱਚੇ ਨੇ ਇੱਥੇ ਭਾਈ, ਸਾਡੇ ਬੱਚੇ, ਅਸੀਂ ਪਿੰਡਾਂ ਦੇ ਵਿੱਚ ਰਹਿੰਦੇ ਆ। ਕੱਲ ਨੂੰ ਅੱਜ ਹੁਸ਼ਿਆਰਪੁਰ ਦੇ ਬੱਚੇ ਦੇ ਨਾਲ ਹੋਇਆ, ਕੱਲ ਨੂੰ ਸਾਡੇ ਬੱਚਿਆਂ ਦੇ ਨਾਲ ਹੋ ਗਿਆ, ਉਹ ਬੰਦੇ ਖੜਨਗੇ ਨਾਲ ਜਿਹੜੇ ਕਹਿੰਦੇ ਨੇ ਕਿ ਭਾਈ ਇਹਨਾਂ ਨੂੰ ਰਹਿਣ ਦਿਓ, ਤੁਹਾਨੂੰ ਕੀ ਕਹਿੰਦੇ ਆ?
ਸ਼ਰਾਬ ਪੀ ਕੇ ਬੰਦੇ ਕੁਛ ਹੁਣ ਕਹਿ ਲਓ, ਹੁਣ ਇੱਥੇ ਸਾਹਮਣੇ ਬੈਠਾ ਭਾਬੀ ਕੋਲ ਖੜੀ ਆ, ਉਹਨਾਂ ਮਗਰ ਫਿਰੀ ਜਾਂਦੇ ਆ। ਹੁਣ ਅੱਧੇ ਘੰਟੇ ਬਾਅਦ ਦੇਖ ਲਿਓ, ਉਹ ਸੁਰਖੀਆਂ ਬਿੰਦੀਆਂ ਲਾ ਕੇ ਉਹ ਮੁੰਡੇ ਜਨਾਨੀਆਂ ਬਣੀ ਇਹਨਾਂ ਦੀਆਂ।
ਇਹ ਜੀ ਇਕੱਠੇ ਹੋ ਕੇ ਤੀਹ ਚਾਲੀ ਜਣੇ ਮੇਰੇ ਘਰੇ ਆ ਗਏ ਸੀਗੇ, ਡਾਂਗਾ ਲੈ ਕੇ, ਕਿਰਪਾਨਾਂ ਦਾਤ ਲੈ ਕੇ। ਹਾਂਜੀ,
ਮਤਲਬ ਪੰਜਾਬ ਦੇ ਵਿੱਚ ਇਹ ਹਾਲਾਤ ਹੋ ਗਏ, ਇਹ ਇਕੱਠੇ ਹੋ ਕੇ ਪੰਜਾਬ ਦੇ ਪਿੰਡਾਂ ਦੇ ਵਿੱਚ ਪੰਜਾਬੀਆਂ ਦੇ ਘਰਾਂ ਤੱਕ ਪਹੁੰਚ ਗਏ।
ਅੱਜ ਜਿੱਥੇ ਇਹਨਾਂ ਦੀ ਝੁੱਗੀਆਂ ਆ, ਉਹਦੇ ਨਾਲ ਹੀ ਮੇਰਾ ਘਰ ਹੈ ਸਾਹਮਣੇ ਰੋਡ ਤੇ। ਮੇਰੇ ਘਰ ਦੇ ਬੈਕ ਸਾਈਡ ਝੁੱਗੀਆਂ ਇਹਨਾਂ ਦੀਆਂ ਜੀ।
ਦੱਸੋ ਕੀ ਪ੍ਰੋਬਲਮ ਹੈ? ਹੱਟਾ ਕੱਟਾ ਹੈਗਾ ਭਾਈ, ਤੂੰ ਮੰਗਦਾ ਕਿਉਂ ਆ?
हाँ, अब तो पाजी हमारा तो जांगर नहीं है।
ਕਿਉਂ ਮੰਗਤੇ ਹੋ? ਕਿਆ ਜਾਂਗਰ ਤੇਰਾ?
हाँ, इथों में हमारा दर्द है। हाँ,
ਉਹ ਤੇਰਾ ਜਾਂਗਰ ਬੜਾ ਵਾ, ਦਿਖਾ ਕਿੱਥੇ ਤੇਰੇ ਲੱਤ ਨੂੰ ਕੀ ਹੋਇਆ, ਦਿਖਾ ਦਿਖਾ ਨਾ, ਟੰਗ ਦਿਖਾ
ये जब चो, चोट लग गया तो
ਨਹੀਂ
ਇਹਦੀ ਦੀ
प्लास्टर किया था।
ਹੁਣ ਭੱਜ- ਨਹੀਂ ਨਹੀਂ
ਤੀ ਚੱਕੋ, ਕਿੱਥੇ ਤੇਰੀ ਟੰਗ ਨੂੰ ਕੀ ਹੋਇਆ?
ये भी दर्द दे रहा पाजी।
ਮੋਢਿਆਂ ਦੇ ਉੱਤੋਂ ਸਿਰ ਲੈ ਜਾਵੇ ਮੇਰਾ, ਮੈਂ ਇਹਨੂੰ ਠਾਲ ਕੇ ਰਹੂੰਗਾ ਫਿਰ।
ਚਾਹੇ ਮੇਰੇ ਤੇ ਪਰਚਾ ਪੈ ਜਾਵੇ ਜਾਂ ਨਾ ਪੈ ਜਾਵੇ, ਆਪਾਂ ਇਹਨਾਂ ਦੀਆਂ ਜਿਹੜੀਆਂ ਝੁੱਗੀਆਂ ਝਾਗੀਆਂ ਚੱਕ ਕੇ ਠਾਲ ਦੇਵਾਂਗੇ ਕੱਲਾ ਹੀ, ਕੋਈ ਆਵੇ ਜਾਂ ਨਾ ਆਵੇ ਨਾਲ।
ਨਹੀਂ ਲੱਗਦਾ ਪਰਚੇ ਤੋਂ।
ਡਰ ਡੁਰਦਾ ਕੀ, ਪਰਚੇ ਪੁਰਚੇ ਅੱਗੇ ਕੱਟੇ ਹੀ ਆ, ਕਿਹੜੇ ਨਵੇਂ ਕੱਟਣੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਹੁਸ਼ਿਆਰਪੁਰ ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਹ ਪੰਜ ਸਾਲਾ ਬੱਚੇ ਨਾਲ ਕਿੱਦਾਂ ਦਰਿੰਦਗੀ ਨਾਲ ਉਸ ਦਾ ਜਬਰ ਜਨਾਹ ਕੀਤਾ ਗਿਆ, ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਕੰਮ ਪ੍ਰਵਾਸੀ ਵੱਲੋਂ ਕੀਤਾ ਗਿਆ।
ਹੁਸ਼ਿਆਰਪੁਰ ਦੇ ਲਗਭਗ ਤੀਹ ਪਿੰਡਾਂ ਨੇ ਮਤੇ ਪਾ ਦਿੱਤੇ ਵੀ ਜਿਹੜੇ ਵੀ ਪ੍ਰਵਾਸੀ ਇੱਥੇ ਰਹਿ ਰਹੇ ਨੇ, ਜੇ ਉਹਨਾਂ ਦੇ ਡਾਕੂਮੈਂਟਸ ਨਹੀਂ ਹੈਗੇ ਤਾਂ ਉਹਨਾਂ ਨੂੰ ਵਾਪਸ ਭੇਜਾਂਗੇ ਅਤੇ ਕਿਸੇ ਦੇ ਵੀ ਡਾਕੂਮੈਂਟਸ, ਆਧਾਰ ਕਾਰਡ ਜਿਹੜੇ ਆ ਉਹ ਨਹੀਂ ਬਣਾਏ ਜਾਣਗੇ। ਤਾਂ ਹੁਣ ਇਹ ਗੱਲ ਪੂਰੇ ਪੰਜਾਬ ਦੇ ਵਿੱਚ ਫੈਲ ਰਹੀ ਆ, ਦੁਆਬੇ ਤੱਕ ਇਹ ਗੱਲ ਜਿਹੜੀ ਆ ਪੂਰੇ ਦੁਆਬੇ ਤੱਕ। ਹੁਣ ਜਿਵੇਂ ਹੁਸ਼ਿਆਰਪੁਰ ਵੀ ਦੁਆਬੇ ਦੇ ਵਿੱਚ ਆ, ਤਾਂ ਪੂਰਾ ਦੁਆਬਾ ਜਿਹੜਾ ਉਹ ਸਰਗਰਮ ਹੋਇਆ। ਅਕਸਰ ਇਹ ਗੱਲ ਕਹੀ ਜਾਂਦੀ ਆ ਵੀ ਦੁਆਬਾ ਖਾਲੀ ਹੋ ਗਿਆ ਅਤੇ ਦੁਆਬਾ ਜਿਹੜੇ ਸਾਂਭ ਰਹੇ ਆ ਉਹ ਪ੍ਰਵਾਸੀ ਸਾਂਭ ਰਹੇ ਆ। ਵੱਡੀਆਂ ਵੱਡੀਆਂ ਕੋਠੀਆਂ ਜਿਹੜੇ ਨੇ ਉਹਨਾਂ ਨੂੰ ਤਾਲੇ ਲੱਗੇ ਹੋਏ ਆ, ਜਾਂ ਉੱਥੇ ਜਿਹੜੇ ਚੌਂਕੀਦਾਰ ਬੈਠੇ ਆ, ਅਸਲ ਦੇ ਵਿੱਚ ਉਹ ਚੌਂਕੀਦਾਰ ਨਹੀਂ, ਉਹ ਮਾਲਕ ਬਣ ਕੇ ਬੈਠੇ ਨੇ, ਉਹ ਪ੍ਰਵਾਸੀ ਨੇ। ਤਾਂ ਅੱਜ ਪਹੁੰਚੇ ਆ ਦਲਜੀਤ ਦੋਸਾਂਝ ਦੇ ਪਿੰਡ ਦੋਸਾਂਝ ਕਲਾਂ ਦੇ ਵਿੱਚ। ਇੱਥੇ ਵੀ ਹੁਣ ਮਤਾ ਪੈ ਚੁੱਕਾ ਹੋਇਆ। ਸਵੇਰੇ ਪਹਿਲਾਂ ਸਾਈਨ ਹੋ ਰਹੇ ਸੀ, ਪਰ ਸਾਈਨ ਹੋਣ ਤੋਂ ਬਾਅਦ ਇਹਨਾਂ ਨੇ ਹੁਣ ਇਸੇ ਟਾਈਮ ਮੌਕੇ ਤੇ ਫੈਸਲਾ ਲਿਆ ਵੀ ਇਹਨਾਂ ਨੂੰ ਵਾਰਨਿੰਗ ਦੇ ਦਿੱਤੀ ਹੈ, ਇਹਨਾਂ ਨੂੰ ਇਹ ਗੱਲ ਕਹਿ ਦਿੱਤੀ ਹੈ ਵੀ ਤੁਸੀਂ ਇਸ ਪਿੰਡ ਨੂੰ ਖਾਲੀ ਕਰ ਦਿਓ। ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕਿਉਂ ਖਾਲੀ ਕਰਾਇਆ ਜਾ ਰਿਹਾ। ਬਾਈ ਜੀ, ਕੀ ਗੱਲ, ਪ੍ਰਵਾਸੀਆਂ ਨੂੰ ਇੱਥੋਂ ਭੇਜਿਆ ਜਾ ਰਿਹਾ?
ਬਿਲਕੁਲ ਜੀ, ਸੋ ਜਿਵੇਂ ਤੁਹਾਨੂੰ ਪਤਾ ਹੈ ਕਿ ਹੁਸ਼ਿਆਰਪੁਰ ਦੇ ਪਿੰਡ ਪੁਰਹੀਰਾਂ ਦੇ ਵਿੱਚ ਜੋ ਘਟਨਾ ਹੋਈ ਹੈ, ਇੱਕ ਮਾਸੂਮ ਬੱਚੇ ਨੂੰ ਬੜੀ ਦਰਿੰਦਗੀ ਨਾਲ ਮਾਰਿਆ ਗਿਆ ਹੈ। ਇਹ ਦੇਖਦੇ ਹੋਏ ਸਾਰੇ ਪਿੰਡਾਂ ਨੇ, ਹੁਸ਼ਿਆਰਪੁਰ ਦੇ ਕਾਫੀ ਪਿੰਡਾਂ ਨੇ ਮਤੇ ਪਾਤੇ ਕਿ ਜਿਹੜੇ ਨਜਾਇਜ਼ ਢੰਗ ਨਾਲ ਪਿੰਡਾਂ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਇੱਥੋਂ ਬਾਹਰ ਜਾਣ ਲਈ ਕਹਿ ਦਿੱਤਾ ਗਿਆ ਹੈ। ਇਹ ਪਿੰਡ ਦੁਸਾਂਝ ਕਲਾਂ ਦੇ ਵਿੱਚ ਵੀ ਜਿੰਨੇ ਵੀ ਇੱਥੇ ਅੱਡੇ ਦੇ ਵਿਚਕਾਰ ਕਾਫੀ ਝੁੱਗੀਆਂ ਆ, ਤਕਰੀਬਨ ਚਾਰ ਤੋਂ ਪੰਜ ਸੌ ਬੰਦਾ ਇਹਨਾਂ ਦਾ ਇੱਥੇ ਰਹਿ ਚੁੱਕਾ ਰਹਿ ਰਿਹਾ ਹੁਣ ਹਾਂਜੀ, ਇਹ ਨਾ ਇਹਨਾਂ ਦਾ ਕੋਈ ਕੁਝ ਪਤਾ ਆ ਕਿੱਥੋਂ ਆਉਂਦੇ ਆ, ਕਿੱਥੇ ਜਾਂਦੇ ਆ।
ਇਹ ਝੁੱਗੀਆਂ ਦੇ ਵਿੱਚ।
ਅੱਡੇ ਦੇ ਵਿੱਚ ਕਾਫੀ ਚੋਰੀਆਂ ਵੀ ਹੁੰਦੀਆਂ ਆ, ਉਹਨਾਂ ਦਾ ਵੀ ਨਹੀਂ ਪਤਾ ਲੱਗਦਾ। ਇਹ ਪਿੰਡ ਦੇ ਵਿੱਚ ਮੰਗਣ ਜਾਂਦੇ ਆ, ਜਦੋਂ ਕੋਈ ਕੁੰਡਾ ਨਹੀਂ ਖੋਲਦਾ ਤਾਂ ਬਾਹਰੋਂ ਕੁੰਡਾ ਲਾ ਕੇ ਆ ਜਾਂਦੇ ਆ। ਲੜਾਈ ਝਗੜਾ ਵੀ ਕਰਦੇ ਆ, ਰਾਤ ਨੂੰ ਸ਼ਰਾਬ ਪੀ ਕੇ ਲੜਦੇ ਵੀ ਆ। ਇੱਕ ਇੱਕ ਦੋ ਦੁਰਘਟਨਾਵਾਂ ਇਹਨਾਂ ਦੇ ਆਪਸ 'ਚ ਵੀ ਹੋ ਗਈਆਂ, ਇੱਕ ਦੂਜੇ ਦੇ ਛੁਰਾ ਮਾਰਤਾ ਸੀ ਨਹੀਂ। ਤੇ ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਇਹ ਫੈਸਲਾ ਪਿੰਡ ਵਾਸੀ, ਪਿੰਡ ਦੀ ਪੰਚਾਇਤ ਅਤੇ ਮੋਹਤਵਾਰ ਬੰਦਿਆਂ ਨੇ ਲਿਆ ਹੈ ਕਿ ਇਹਨਾਂ ਨੂੰ ਇੱਥੋਂ ਪਿੰਡੋਂ ਬਾਹਰ ਕੀਤਾ ਜਾਵੇ।
ਹੁਣ ਇਹ ਜਿੰਨੇ ਵੀ ਰਹਿ ਰਹੇ ਆ, ਜਿੰਨੇ ਵੀ ਝੁੱਗੀਆਂ ਬਣਾ ਕੇ ਰਹਿ ਰਹੇ ਆ, ਘਰ ਨਹੀਂ, ਇਹ ਇਹਨਾਂ ਨੂੰ ਬਾਹਰ ਕੱਢੋਗੇ ਫਿਰ?
ਹਾਂਜੀ, ਇਹਨਾਂ ਸਾਰਿਆਂ ਨੂੰ ਬਾਹਰ ਕੱਢਾਂਗੇ, ਕਿਉਂਕਿ ਜਿਨ੍ਹਾਂ ਦੇ ਵੀ ਪਲਾਟ ਆ ਬਿਨਾਂ ਪਰਮਿਸ਼ਨ ਤੋਂ ਰਹਿ ਰਹੇ ਉਹਨਾਂ, ਅਸੀਂ ਪਲਾਟਾਂ ਵਾਲਿਆਂ ਨਾਲ ਵੀ ਗੱਲ ਕੀਤੀ ਆ, ਉਹਨੇ ਵੀ ਇਹਨਾਂ ਨੂੰ ਰੋਕਿਆ ਆ, ਪਰ ਫਿਰ ਵੀ ਇਹ ਇਹ ਥੋੜੀ ਬਦਮਾਸ਼ੀ ਕਰਦੇ ਹੋਏ ਕਿ ਅਸੀਂ ਨਹੀਂ ਹਟਣਾ ਇੱਥੋਂ।
ਅੱਛਾ,
ਅੱਜ ਅਸੀਂ ਇਹਨਾਂ ਨੂੰ ਇੱਕ ਵਾਰਨਿੰਗ ਦੇ ਦਿੱਤੀ ਹੈ ਕਿ ਤੁਹਾਡੇ ਕੋਲ ਇੱਕ ਹਫ਼ਤੇ ਦਾ ਟਾਈਮ ਹੈ, ਜੇ ਇੱਕ ਹਫ਼ਤੇ ਦੇ ਅੰਦਰ ਅੰਦਰ ਜਾਂਦੇ ਆ ਤਾਂ ਠੀਕ ਹੈ, ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਤਾਂ ਇਹਨਾਂ ਦੀਆਂ ਝੁੱਗੀਆਂ ਚੁਕਵਾਵਾਂਗੇ।
ਤੁਸੀਂ ਕਿਹਾ ਵੀ ਇਹ ਇਹ ਗੁੰਡਾਗਰਦੀ ਕਰਦੇ ਨੇ, ਇਹ ਮਤਲਬ ਇੱਥੇ ਤੱਕ ਕਿ ਤੁਸੀਂ ਕਿਹਾ ਵੀ ਜਿਨ੍ਹਾਂ ਦਾ ਪਲਾਟ ਹੈ ਉਹਨਾਂ ਨੇ ਤੱਕ ਇਹਨਾਂ ਨੂੰ ਬੜੀ ਵਾਰੀ ਕਹਿਤਾ ਵੀ ਇੱਥੇ ਨਿਕਲ।
ਹਾਂਜੀ, ਬਹੁਤ ਵਾਰੀ ਕਿਹਾ ਆ, ਉੱਥੇ ਸਾਡੇ ਕੋਲ ਆ ਕੇ ਵੀ ਗਏ ਆ ਹੁਣੇ। ਉਹਨੇ ਕਹਿੰਦੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਇੱਥੇ ਹਸਪੀਟਲ ਵਗੈਰਾ ਬਣਾਉਣਾ ਆ, ਕਿ ਤੁਸੀਂ ਇੱਥੇ ਝੁੱਗੀ ਨਾ ਬਣਾਓ। ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਇਹ ਨਹੀਂ ਮੰਨੇ ਤੇ ਝੁੱਗੀ ਬਣਾ ਕੇ ਬੈਠ ਗਏ ਆ। ਹਾਂਜੀ, ਫਿਰ ਇੱਕ ਇੱਥੇ ਸਾਡੇ ਅੱਡੇ ਦੇ ਵਿੱਚ ਹੀ ਇਹ ਮੁੰਡਾ ਬਿਨੀ, ਉਸਨੇ ਕੁਝ ਕੁੱਤੇ ਰੱਖੇ ਆ, ਬੱਚੇ ਮੰਗਣ ਗਏ, ਇਨੀ ਦਰਵਾਜ਼ਾ ਖੋਲਤਾ, ਕੁੱਤਾ ਉਹਨਾਂ ਦੇ ਮਗਰ ਪੈ ਗਿਆ। ਇਹ ਘੱਟੋ ਘੱਟ ਪੰਦਰਾਂ ਵੀਹ ਬੰਦੇ ਹਥਿਆਰ ਲੈ ਕੇ ਉਹਦੇ ਘਰ ਚੱਲ ਗਏ ਉਹਨੂੰ ਮਾਰਨ।
ਇਹ ਹਾਲਾਤ ਹੋਏ ਪਏ।
ਇਸ ਤਰ੍ਹਾਂ ਦੀਆਂ ਘਟਨਾ, ਇਹ ਹਾਲਾਤ ਹੋਏ ਪਏ,
ਉਹਦੇ ਉਹਦੇ ਮਤਲਬ ਕੁੱਤੇ ਨੇ ਭੌਂਕਤਾ ਤੇ ਬੰਦੇ ਨੂੰ ਮਾਰਨ ਚਲੇ।
ਬੰਦੇ ਮਾਰਨ ਚੱਲ ਗਏ। ਇਹ ਔਨ ਰਿਕਾਰਡ ਕੈਮਰੇ ਦੇ ਵਿੱਚ ਵੀ ਮੰਨੇ ਆ ਕਿ ਅਸੀਂ ਗਏ ਸੀ। ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਪੂਰੇ ਪਿੰਡ ਨੇ, ਨਗਰ ਨੇ ਇਹ ਫੈਸਲਾ ਲਿਆ ਹੈ ਕਿ ਇਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦੇ ਦਿੱਤਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਇਹਨਾਂ ਨੂੰ ਇੱਥੋਂ ਠਾਲ ਦੇਣਾ।
ਬਾਈ ਜੀ, ਇਹ ਵੀ ਗੱਲ ਹੈ, ਕਈ ਕਹਿੰਦੇ ਆ ਵੀ ਤਾਂ ਕੀ ਹੋ ਗਿਆ ਜੇ ਬੈਠੇ ਆ, ਇਨਸਾਨ ਹੀ ਨੇ, ਪੂਰਾ ਭਾਰਤ ਹੀ ਹੈ, ਜੇ ਬੈਠੇ ਹੋਏ ਤਾਂ ਕੀ ਹੋ ਗਿਆ?
ਨਹੀਂ, ਉਹ ਜਿਹੜੇ ਇਹ ਗੱਲ ਕਹਿ ਰਹੇ ਨੇ, ਜਿਹੜੇ ਤਾਂ ਲੀਗਲ ਤਰੀਕੇ ਦੇ ਨਾਲ ਰਹਿੰਦੇ ਨੇ, ਜਿਨ੍ਹਾਂ ਨੇ ਇੱਥੇ ਕਮਾਈਆਂ ਕੀਤੀਆਂ ਆਣ ਕੇ, ਮੰਨ ਲਓ ਅਸੀਂ ਆਪਣੇ ਪਿੰਡ ਦੀ ਗੱਲ ਕਰਦੇ, ਮੇਰੀ ਨਿੱਜੀ ਸੋਚ ਹੈ, ਜਿਹੜੇ ਲੋਕਾਂ ਨੇ ਕਮਾਈਆਂ ਕੀਤੀਆਂ ਵੀਹ ਵੀਹ ਸਾਲ ਤੋਂ ਇੱਥੇ ਰਹਿ ਰਹੇ ਨੇ, ਜਿਨ੍ਹਾਂ ਦਾ ਨਾ ਤਾਂ ਉਧਰ ਕ੍ਰਿਮੀਨਲ ਰਿਕਾਰਡ ਹੈ ਕੋਈ, ਨਾ ਇੱਧਰ ਹੈ, ਮੈਂ ਆਪਣੀ ਨਿੱਜੀ ਸੋਚ ਦੱਸਦਾ, ਮੈਂ ਉਹਨਾਂ ਨੂੰ ਨਹੀਂ ਕੁਝ ਵੀ ਕਹਿ ਰਿਹਾ। ਪਰ ਜਿਹੜੇ ਲੋਕ ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਇੱਕ ਦੋ ਸੀਗੇ, ਅੱਜ ਉਹ ਸੈਂਕੜੇ ਇੱਥੇ ਆ ਕੇ ਬਹਿ ਗਏ ਨੇ। ਭਾਜੀ ਰੂਹ ਕੰਬ ਜਾਂਦੀ ਯਾਰ, ਜਿਹੜਾ ਚਾਰ ਪੰਜ ਸਾਲ ਦਾ ਬੱਚਾ ਮਾਰਿਆ, ਉਹਨੂੰ ਮਾਰ ਕੇ ਉਹਨਾਂ ਨੇ ਉਹਦੇ ਰੋਡ ਦੇ ਦਿੱਤੀ ਬੈਕ ਹੋਲ ਦੇ ਵਿੱਚ। ਔਰ ਕੁਛ ਸਾਡੇ ਵੀਰ ਇਹ ਕਹਿ ਰਹੇ ਕਿ ਯਾਰ ਤੁਹਾਨੂੰ ਕੀ ਦੁੱਖ ਦਿੰਦੇ ਆ, ਸਾਡੇ ਬੱਚੇ ਨੇ ਇੱਥੇ ਭਾਈ, ਸਾਡੇ ਬੱਚੇ, ਅਸੀਂ ਪਿੰਡਾਂ ਦੇ ਵਿੱਚ ਰਹਿੰਦੇ ਆ। ਕੱਲ ਨੂੰ ਅੱਜ ਹੁਸ਼ਿਆਰਪੁਰ ਦੇ ਬੱਚੇ ਦੇ ਨਾਲ ਹੋਇਆ, ਕੱਲ ਨੂੰ ਸਾਡੇ ਬੱਚਿਆਂ ਦੇ ਨਾਲ ਹੋ ਗਿਆ, ਉਹ ਬੰਦੇ ਖੜਨਗੇ ਨਾਲ ਜਿਹੜੇ ਕਹਿੰਦੇ ਨੇ ਕਿ ਭਾਈ ਇਹਨਾਂ ਨੂੰ ਰਹਿਣ ਦਿਓ, ਤੁਹਾਨੂੰ ਕੀ ਕਹਿੰਦੇ ਆ? ਆ ਕੇ ਅੱਡੇ ਦਾ ਮਾਹੌਲ ਦੇਖਣ ਉਹ ਦੁਸਾਂਝ ਕਲਾਂ ਦੇ ਅੱਡੇ ਦਾ। ਆ ਗਵਾਹ ਨੇ ਕੁਲਵਿੰਦਰ ਸਿੰਘ ਦੁਸਾਂਝ ਜੀ ਗਵਾਹ ਨੇ ਕਿ ਰਾਤ ਨੂੰ ਸ਼ਰਾਬਾਂ ਪੀ ਕੇ ਬਦਮਾਸ਼ੀਆਂ ਕਰਦੇ ਨੇ, ਪਿੰਡਾਂ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਜਾਣਿਆਂ ਦੀਆਂ ਟੋਲੇ ਬਣਾ ਕੇ ਮੰਗਣ ਜਾਂਦੇ ਆ। ਜੇ ਕੋਈ ਨਹੀਂ ਇਹਨਾਂ ਨੂੰ ਆਟਾ ਦਾਲ ਦਹੀਂ ਦਿੰਦਾ, ਕੁਝ ਵੀ ਜੋ ਮੰਗਦੇ ਆ, ਬਾਹਰੋਂ ਕੁੰਡਾ ਲਾ ਕੇ ਆ ਜਾਂਦੇ ਆ। ਔਰ ਸਾਡੇ ਕੁਝ ਭਰਾ ਨੇ ਜਿਹੜੇ ਸਾਡੇ ਸਤਿਕਾਰਯੋਗ ਨੇ, ਉਹ ਉਹੀ ਕਹਿ ਰਹੇ ਆ ਕਿ ਤੁਹਾਨੂੰ ਕੀ ਤਕਲੀਫ ਦਿੰਦੇ ਆ। ਤਕਲੀਫ ਸਾਡਾ ਦਿਲ ਦੁਖਦਾ ਭਾਜੀ। ਉਹ ਬੱਚਾ ਜਿਹੜਾ ਪੰਜ ਸਾਲ ਦਾ ਬੱਚਾ, ਉਹ ਕੁੱਤਿਓ ਜੇ ਤੁਸੀਂ ਇਹੋ ਜਿਹਾ ਕੰਮ ਕਰਨਾ ਸੀ ਬੱਚੇ ਦੀ ਜਾਨ ਹੀ ਬਖਸ਼ ਦਿੰਦੇ, ਜੇ ਮਾਰੇ ਹੀ ਉਹਨੂੰ ਜਲਾਦਾਂ ਵਾਲੀ ਮੌਤ, ਇਹੋ ਜਿਹਾ ਜਿਹੜੇ ਜਲਾਦ ਹੁੰਦੇ ਉਹ ਵੀ ਨਹੀਂ ਇਹੋ ਜਿਹਾ ਕੰਮ ਕਰਦੇ। ਅੱਜ ਸਾਨੂੰ ਦੁਬਾਰਾ ਇਹੋ ਜਿਹੇ ਕੁੱਤੇ ਬੰਦਿਆਂ ਨੇ ਸਾਨੂੰ ਦੁਬਾਰਾ ਉਹ ਵੇਲਾ ਯਾਦ ਕਰਾ ਦਿੱਤਾ ਜਿਸ ਵੇਲੇ ਸਾਡੇ ਸਿੱਖਾਂ ਦੇ ਬੱਚਿਆਂ ਨੂੰ ਗਲਾਂ ਦੇ ਵਿੱਚ ਹਾਰ ਪਾ ਕੇ ਉਹਨਾਂ ਨੂੰ ਵੱਢ ਕੇ ਵੱਢ ਟੁੱਕ ਕੇ ਗਲਾਂ ਦੇ ਵਿੱਚ ਹਾਰ ਪਾਏ ਸੀ। ਸਾਨੂੰ ਉਹ ਵੇਲਾ ਚੇਤਾ ਕਰਾ ਦਿੱਤਾ ਇਹਨਾਂ ਨੇ। ਰੂਹ ਕੰਬਦੀ ਭਾਜੀ ਸਾਡੀ, ਔਰ ਸਾਡੇ ਚ ਗਿੱਟਿਆਂ 'ਚ ਜਾਨ ਹੈ, ਅਸੀਂ ਖੜਾਂਗੇ, ਆਪਣੇ ਆਪਣੇ ਬੱਚਿਆਂ ਦੀ ਖਾਤਰ ਖੜਾਂਗੇ। ਜਿਹੜੇ ਸਾਡੇ ਨਾਲ ਖੜਦੇ ਆ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਪੌਣਾ ਪਿੰਡ ਤੋਂ ਜ਼ਿਆਦਾ ਜਿਨ੍ਹਾਂ ਦੇ ਕੋਲ ਅੱਜ ਅਸੀਂ ਸਾਈਨ ਕਰਾਉਣ ਲਈ ਗਏ, ਸਾਰੇ ਲੋਕ ਸਾਡੇ ਨਾਲ ਖੜੇ, ਨੜਿਨਵੇਂ ਪਰਸੈਂਟ ਲੋਕਾਂ ਨੇ ਸਾਡਾ ਸਾਥ ਦਿੱਤਾ।